ਪਿੰਡ ਵਾਸੀਆਂ ਨੂੰ ਵੀ ਜਿਹੜੇ ਚਾਹ ਪੀ ਰਹੇ, ਜਿਨ੍ਹਾਂ ਪੀ ਲਈ ਆ, ਉਹ ਰਸਤੇ 'ਚੋਂ ਪਲੀਜ਼, ਕੁਰਸੀਆਂ ਲਵਾਈਆਂ ਸਪੈਸ਼ਲ ਤੁਹਾਡੇ ਲਈ।
ਉੱਧਰ ਚਲੀਏ।
ਲਾੜੀ ਬਣ ਆਈ ਖੜੀ ਸ਼ਗਨਾਂ ਨੂੰ ਲਾਈ ਹੱਥ ਪਰੀਆਂ ਦੇ ਆਹੀ ਰੰਗ ਡੁੱਲਿਆ।
ਸਿੱਪੀ।
ਭਾਜੀ, ਥੋੜਾ ਪੂਰਾ ਕਰਿਓ। ਆਓ ਸਰ।
ਹਾਂਜੀ, ਇਹ ਮੇਰੀ ਬੇਨਤੀ ਹੈ, ਜਿਹੜੇ ਪਿੱਛੇ ਬੱਚੇ ਖੜੇ ਨੇ, ਇੱਧਰ ਮੇਰੇ ਵੀਰ ਖੜੇ ਨੇ, ਬੈਠ ਜਾਓ। ਜਿਹੜੇ ਵੀਰ ਆ ਰਹੇ ਨੇ, ਉਹ ਪਰਲੇ ਚੇਅਰ ਉਧਰ ਨੇ ਖਾਲੀ, ਉਧਰ ਬਿਠਾਈ ਜਾਓ। ਜਿਹੜੇ ਪਿੱਛੇ ਸਾਡੇ ਵੀਰ ਖੜੇ ਨੇ, ਸਾਡੇ ਸਤਿਕਾਰਯੋਗ ਅੰਕਲ ਖੜੇ ਨੇ ਪਿੱਛੇ, ਇਹਨਾਂ ਬੇਨਤੀ ਹੈ। ਅੰਕਲ ਜੀ, ਸਰਦਾਰ ਮੋਹਨ ਸਿੰਘ ਜੀ, ਸਰਦਾਰ ਪਿਆਰਾ ਸਿੰਘ ਜੀ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ, ਅੱਗੇ ਆਓ। ਸੰਦੀਪ ਸਿੰਘ ਸਿੱਪੀ, ਸੁਰਬੀਰ ਸਿੰਘ।
ਸ਼੍ਰੀ ਵਾਹਿਗੁਰੂ ਜੈਕਾਰਾ ਲਗਾ ਦਿਓ ਜੋ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇੱਕ ਵਾਰੀ ਬੋਲੇ ਨਿਹਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
ਸਾਡੇ ਜੀ ਬਹੁਤ ਬਹੁਤ ਸਵਾਗਤ ਕਰਦੇ ਆ ਜੀ। ਨਾਲ ਨਾਲ ਬੇਟਾ ਸਾਈਕਲ ਫੜ ਲਓ ਆਪਣੇ, ਅੱਗੇ ਕਰ ਲਓ। ਇਧਰੋਂ ਬੱਚਿਓ ਫੜੋ ਸਾਈਕਲ, ਉਹ ਫੜੋ, ਉਹ ਸਾਈਕਲ। ਇੱਧਰ ਬੇਟਾ ਆ ਜਾਓ ਥੋੜਾ ਦੋ ਤਿੰਨ। ਜਿਹੜੇ ਬੱਚੇ ਬਾਹਰ
सभी कैमरा फेस इधर देखना।
ਤੇਰੇ ਪਿੰਡ ਵਾਲਿਆਂ ਦੀ, ਤੇਰੇ ਪਿੰਡ ਵਾਲਿਆਂ ਦੀ ਹੋਵੇ ਖੈਰ ਸੱਜਣਾ, ਪਿੰਡ ਵਾਲਿਆਂ ਦੀ ਹੋਵੇ ਖੈਰ ਸੱਜਣਾ, ਮੰਗਾਂ ਇਹ ਦੁਆਵਾਂ ਅੱਠ ਪਹਿਰ ਸੱਜਣਾ, ਮੰਗਾਂ ਇਹ ਦੁਆਵਾਂ ਅੱਠ ਪਹਿਰ ਸੱਜਣਾ, ਮੰਗਾਂ ਇਹ ਦੁਆਵਾਂ ਅੱਠ ਪਹਿਰ ਸੱਜਣਾ।
ਐਕਚੁਅਲੀ ਪਿੰਡ ਵਾਲੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ।
ਭਾਈ ਅੱਗੇ ਨੂੰ। ਭਾਜੀ, ਇੱਕ ਮਿੰਟ ਬਸ।
ਤੇ ਮੈਂ ਵੀ ਆਪਣੇ ਜਦੋਂ ਵੀ ਇੱਥੇ ਆਈਦਾ ਵਾ, ਇੰਡੀਆ ਜਦੋਂ ਵੀ ਆਈਦਾ, ਸਿਰਫ ਪਿੰਡ ਕਰਕੇ ਆਈਦਾ, ਕਿਉਂਕਿ ਪਿੰਡ ਵਾਲੇ ਮੈਨੂੰ ਲੱਗਦਾ ਵਾ ਕਿ ਮੇਰੇ ਲਈ ਮੇਰੇ ਰੱਬ ਵਰਗੇ ਆ ਪਿੰਡ ਵਾਲੇ। ਅੱਜ ਜਿਹੜਾ ਬੱਚਿਆਂ ਦਾ ਵਾ, ਅੱਜ ਐਕਚੁਅਲੀ ਇਹ ਪ੍ਰੋਗਰਾਮ ਜਿਹੜਾ ਸਮਰਪਿਤ ਆ ਬੱਚਿਆਂ ਦਾ ਤੇ ਬੱਚਿਆਂ ਦੇ ਪੇਰੈਂਟਸ ਨੂੰ, ਤੇ ਉਹਨਾਂ ਨੂੰ ਅੱਜ ਪ੍ਰਾਈਜ਼ ਵਗੈਰਾ ਉਹਨਾਂ ਨੂੰ ਦੇਣੇ ਆ ਜਿਹੜੇ ਪੇਰੈਂਟਸ, ਸਾਨੂੰ ਕਈ ਵਾਰੀ ਬੜੀ ਮੁਸ਼ਕਿਲ ਆਉਂਦੀ ਆ ਕਿ ਬੱਚਿਆਂ ਨੂੰ ਸਕੂਲੇ ਭੇਜਦੇ ਨਹੀਂ ਪੇਰੈਂਟਸ, ਅਸੀਂ ਬੜਾ ਮੋਟੀਵੇਟ ਕਰਦੇ ਆ। ਅੱਜ ਸਾਰੇ ਜ਼ਿਆਦਾ ਪ੍ਰਾਈਜ਼ ਅੱਜ ਉਹਨਾਂ ਨੂੰ ਮਿਲਦੇ ਆ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਭੇਜਦੇ ਆ ਹਮੇਸ਼ਾ ਸਕੂਲੇ। ਉਸ ਤੋਂ ਬਾਅਦ ਜਿਹੜੇ ਜਿਹੜੇ ਪੇਰੈਂਟਸ ਜਾਂ ਜਿਹੜੇ ਬੱਚੇ ਆਏ ਆ, ਕੁਝ ਸਾਡੇ ਬੱਚੇ ਮੈਰਿਟ ਵਿੱਚ ਆਏ ਆ, ਉਹਨਾਂ ਨੂੰ, ਕੁਝ ਬੱਚੇ ਸਾਡੇ ਜਿਹੜੇ ਆ ਕੰਪਿਊਟਰ ਵਿੱਚ ਬਹੁਤ ਅੱਛੇ ਆ, ਉਹਨਾਂ ਨੂੰ ਕੰਪਿਊਟਰ ਦੇਵਾਂਗੇ। ਸਾਰਿਆਂ ਨੂੰ ਮਤਲਬ ਅੱਜ ਮੋਟੀਵੇਟ ਕਰਨਾ ਵਾ, ਮੋਟੀਵੇਸ਼ਨ ਵਾਸਤੇ ਹੀ ਆਏ ਆ ਕਿ ਸਾਰਿਆਂ ਬੱਚਿਆਂ ਨੂੰ ਇੱਕ ਵਾਰੀ ਕਰੀਏ ਕਿ ਜਿਹੜੇ ਸਾਡੇ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਬੱਚੇ ਵੀ ਅੱਗੇ ਨਿਕਲਣ ਤੇ ਜਿਹੜੇ ਬੱਚੇ ਮੈਰਿਟ ਵਿੱਚ ਆਉਣਗੇ, ਉਹ ਅੱਗੇ ਕਿਤੇ ਵੀ ਪੜ੍ਹਨਾ ਚਾਹਣ, ਉਹਨਾਂ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ ਕਿ ਕਾਲਜ ਵਿੱਚ, ਯੂਨੀਵਰਸਿਟੀ, ਇੱਥੋਂ ਤੱਕ ਕਿ ਜੇ ਕੋਈ ਬੱਚਾ ਲਾਇਕ ਹੋਏਗਾ, ਇਹੋ ਜਿਹੇ ਬੱਚੇ ਜਿਹੜੇ ਲਾਇਕ ਹੋਣਗੇ, ਚੰਗੇ ਬੱਚੇ ਹੋਣਗੇ, ਉਹਨਾਂ ਨੂੰ ਜੇ ਮਹਾਰਾਜ ਦੀ ਕਿਰਪਾ ਰਹੇ, ਉਹਨਾਂ ਨੂੰ ਬਾਹਰ ਪੜ੍ਹਾਈ ਲਈ ਵੀ ਲੈ ਕੇ ਜਾਵਾਂਗੇ। ਸੋ ਨਹੀਂ, ਬੱਚਿਆਂ ਨੂੰ, ਹਰ ਬੱਚੇ ਨੂੰ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ, ਜਦੋਂ ਕਿਸੇ ਨੂੰ ਤੁਸੀਂ ਪ੍ਰਾਈਜ਼ ਦਿੰਦੇ ਹੋ ਨਾ, ਪ੍ਰਾਈਜ਼ ਦਾ ਇਹ ਨਹੀਂ ਜ਼ਰੂਰੀ ਹੁੰਦਾ ਕਿ ਉਹਨੂੰ ਕੋਈ ਚੀਜ਼ ਮਿਲ ਗਈ ਹੈ। ਉਹ ਬੱਚੇ ਦੇ ਅੰਦਰ ਇੰਨਾ ਕੁ ਹੌਸਲਾ ਕਿ ਅੱਜ ਪ੍ਰਾਈਜ਼ ਮਿਲਿਆ ਵਾ, ਅੱਜ ਇੱਥੇ ਮੇਰੇ ਲਈ ਤਾੜੀਆਂ ਵੱਜ ਰਹੀਆਂ ਵਾ। ਇੱਕ ਵਾਰੀ ਇਹੋ ਜਿਹੇ ਵੀ ਹੋ ਸਕਦੇ ਕਿ ਸਾਨੂੰ ਸਾਰਾ ਪੰਜਾਬ ਸਾਡੇ ਲਈ ਤਾੜੀਆਂ ਮਾਰੇ। ਹਾਂ, ਜਦੋਂ ਬੱਚਾ ਸੋਚਦਾ ਵਾ, ਮਿਹਨਤ ਕਰਦਾ ਵਾ, ਉਹਨੂੰ ਕੋਈ ਸੁਪਨਾ ਦਿਖਾਈਏ ਅਸੀਂ ਵੀ ਆਹ ਸੁਪਨਾ ਤੇਰਾ ਪੂਰਾ ਹੋ ਸਕਦਾ ਵਾ। ਹੈਂ, ਅੱਜ ਅਸੀਂ ਕਿ ਬੱਚਿਆਂ ਨੂੰ ਕਿ ਜੇ ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਤੁਸੀਂ IAS ਬਣ ਸਕਦੇ ਹੋ, IPS ਬਣ ਸਕਦੇ ਹੋ, ਤੁਹਾਡੇ ਵਾਸਤੇ ਪੂਰਾ ਪੰਜਾਬ ਤਾੜੀਆਂ ਮਾਰੇਗਾ।